ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਪੰਜਾਬੀ Talks ਚੈਨਲ ਦੇਖ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਆ। ਗੱਲ ਕਰਦੇ ਹਾਂ ਗਾਂਧੀ ਤੇ ਉਸ ਦੀ ਬੱਕਰੀ ਨਿਰਮਲਾ ਦੀ। ਵੀਰ ਸਿੱਧੂ ਨੇ ਆਪਣੇ ਗੀਤ ਬਟੂਆ ਵਿੱਚ, ਬਟੂਆ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਉਸ ਵਿੱਚ ਉਸਨੇ ਜ਼ਿਕਰ ਕੀਤਾ ਵੀ ਖਾ ਖਾ ਕੇ ਕਈ ਤਰ੍ਹਾਂ ਦੀਆਂ ਭਸਮਾਂ ਕੁੜੇ, ਫਿਰ ਬੱਕਰੀ ਗਾਂਧੀ ਦੀ ਕਿੱਥੇ ਘਾਹ ਚਰਦੀ। ਜੋ ਗਾਂਧੀ ਨੂੰ ਗਰੀਬ ਤੇ ਮਹਾਤਮਾ ਤੇ ਸਾਦਾ ਜੀਵਨ ਬਤੀਤ ਕਰਨ ਵਾਲਾ ਮੰਨਦੇ ਹਨ, ਉਹ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣ। ਤੇ ਇੱਕ ਵਾਰੀ ਗਾਂਧੀ ਨੇ ਸਹੁੰ ਖਾਧੀ ਸੀ ਕਿ ਉਹ ਨਾ ਕਿਸੇ ਦਾ ਮਾਸ ਤੇ ਨਾ ਹੀ ਮੱਝ ਤੇ ਗਾਂ ਦਾ ਦੁੱਧ ਪੀਵੇਗਾ। ਪਰ ਇੱਕ ਵਾਰ ਕੀ ਹੋਇਆ ਕਿ ਗਾਂਧੀ ਨੂੰ ਇੱਕ ਬਿਮਾਰੀ ਲੱਗ ਜਾਂਦੀ ਆ। ਤਾਂ ਜਦੋਂ ਉਸਨੂੰ ਕੋਈ ਬਿਮਾਰੀ ਲੱਗ ਜਾਂਦੀ ਹੈ ਤਾਂ ਉਹ ਡਾਕਟਰ ਕੋਲ ਜਾਂਦਾ, ਤਾਂ ਡਾਕਟਰ ਉਸਨੂੰ ਕਹਿੰਦਾ ਵੀ ਤੂੰ ਦੁੱਧ ਪੀਆ ਕਰ, ਵੀ ਤੂੰ ਠੀਕ ਹੋ ਜਾਏਗਾ। ਤਾਂ ਫਿਰ ਉਹਨੇ, ਜੋ ਗਾਂਧੀ ਸੀ, ਉਸਨੇ ਡਾਕਟਰ ਦੀ ਗੱਲ ਸੀ ਜੋ ਮੰਨ ਲਈ ਸੀ ਤੇ ਫਿਰ ਉਸਨੇ ਦੁੱਧ ਪੀਣਾ ਸ਼ੁਰੂ ਕਰ ਦਿੱਤਾ ਸੀ। ਤਾਂ ਗਾਂਧੀ ਨੇ ਇੱਕ ਬੱਕਰੀ ਰੱਖੀ ਸੀ ਜਿਸ ਦਾ ਨਾਂ ਸੀ ਨਿਰਮਲਾ, ਤੇ ਜੋ ਉਸਦੀ ਖੁਰਾਕ ਸੀ ਉਸ 'ਤੇ ਉਹ ਬਹੁਤ ਹੀ ਧਿਆਨ ਦਿੰਦਾ ਸੀ ਤੇ ਉਸਨੂੰ ਉਸਦਾ ਜੋ ਚਾਰਾ ਸੀਗਾ ਉਹ ਬਹੁਤ ਮਹਿੰਗਾ ਹੁੰਦਾ ਸੀ। ਤੇ ਜੋ ਗਾਂਧੀ ਜੀ ਦੀ ਬੱਕਰੀ ਸੀ ਉਹ ਬਦਾਮ ਤੇ ਕਾਜੂ ਖਾਂਦੀ ਹੁੰਦੀ ਸੀ। ਤੇ ਮੰਨਿਆ ਜਾਂਦਾ ਕਿ ਉਸ ਟਾਈਮ ਜੋ ਗਾਂਧੀ ਦੀ ਬੱਕਰੀ ਸੀ ਉਹ ਇੱਕ ਦਿਨ ਵਿੱਚ 10 ਰੁਪਏ ਦਾ ਉਸਦਾ ਖਰਚਾ ਸੀ। ਤੇ ਜੋ ਇਸਦਾ ਖਰਚਾ ਸੀ ਉਹ ਕਿਸੇ ਸਰਕਾਰੀ ਮੁਲਾਜ਼ਮ ਦੀ ਤਨਖਾਹ ਨਾਲੋਂ ਵੀ ਜ਼ਿਆਦਾ ਸੀ, ਕਿਉਂਕਿ ਉਸਨੂੰ ਉਸ ਟਾਈਮ ਮਹੀਨੇ ਦੇ 10 ਕੁ ਰੁਪਏ ਬਣਦੇ ਸੀ ਤਨਖਾਹ ਦੇ, ਤੇ ਉਹ ਇੱਕ ਦਿਨ ਵਿੱਚ ਹੀ 10 ਰੁਪਏ ਖਾ ਜਾਂਦੀ ਸੀ। ਤਾਂ ਫਿਰ ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਗਾਂਧੀ ਤਾਂ ਬਹੁਤ ਗਰੀਬ ਸੀ, ਜਦੋਂ ਉਸਦੀ ਬੱਕਰੀ ਹੀ ਦਿਨ ਦੇ 10 ਰੁਪਏ ਖਾ ਜਾਂਦੀ ਸੀ ਤੇ ਇੱਕ ਇਨਸਾਨ ਦੀ ਮਹੀਨੇ ਦੀ ਤਨਖਾਹ ਸੀ ਜੋ ਉਹ 10 ਰੁਪਏ ਰੱਖੀ ਗਈ ਸੀ। ਪਰ ਉਸ ਟਾਈਮ ਕਿਸੇ ਸਰਕਾਰੀ ਮੁਲਾਜ਼ਮ ਦੀ ਤਨਖਾਹ ਦੇ ਬਰਾਬਰ ਜੋ ਬੱਕਰੀ ਦਾ ਖਰਚਾ ਹੁੰਦਾ ਸੀ।
ਉਹਨਾਂ ਨੇ ਗਾਂਧੀ ਦੀ ਬੱਕਰੀ ਇੱਕ ਦਿਨ ਵਿੱਚ ਉਹਨਾਂ ਜਿੰਨਾ ਇੱਕ ਬੰਦੇ ਦਾ ਖਰਚਾ ਮਹੀਨੇ ਦਾ ਹੁੰਦਾ ਸੀ, ਤੇ ਉਹਨਾਂ ਉਸ ਟਾਈਮ ਗਾਂਧੀ ਦੀ ਜੋ ਬੱਕਰੀ ਸੀ ਉਹ ਇੱਕ ਦਿਨ ਵਿੱਚ ਹੀ ਉਹਨਾਂ ਖਾ ਜਾਂਦੀ ਸੀ। ਫਿਰ ਜਦੋਂ ਗਾਂਧੀ ਨੇ ਰਾਊਂਡ ਟੇਬਲ ਕਾਨਫਰੰਸ ਲਈ ਇੰਗਲੈਂਡ ਜਾਣਾ ਸੀ, ਤਾਂ ਗਾਂਧੀ ਆਪਣੀ ਬੱਕਰੀ ਨੂੰ ਵੀ ਨਾਲ ਲੈ ਕੇ ਗਿਆ ਕਿ ਉਸ ਦਾ ਕਹਿਣਾ ਸੀ ਵੀ ਕਿ ਮੈਂ ਆਪਣੀ ਬੱਕਰੀ ਤੋਂ ਬਿਨਾਂ ਨਹੀਂ ਜਾਊਂਗਾ, ਵੀ ਮੇਰਾ ਮੇਰੀ ਬੱਕਰੀ ਦੇ ਨਾਲ ਬਹੁਤ ਪਿਆਰ ਆ। ਤਾਂ ਫਿਰ ਉਹ ਆਪਣੀ ਬੱਕਰੀ ਨੂੰ ਆਪਣੇ ਨਾਲ ਲੈ ਕੇ ਗਿਆ ਤੇ ਉਸ ਦਾ ਕਹਿਣਾ ਸੀ ਕਿ ਉਹ ਬੱਕਰੀ ਦਾ ਤਾਜ਼ਾ ਦੁੱਧ ਪੀਣ ਦੇ ਲਈ ਵੀ ਬੱਕਰੀ ਨੂੰ ਆਪਣੇ ਨਾਲ ਲੈ ਕੇ ਜਾ ਰਿਹਾ ਹੈ। ਤਾਂ ਫਿਰ ਇਸ ਤੋਂ ਆਪਾਂ ਮੰਨ ਸਕਦੇ ਹਾਂ ਕਿ ਗਾਂਧੀ ਨੂੰ ਆਪਾਂ ਗਰੀਬ ਨਹੀਂ ਕਹਿ ਸਕਦੇ। ਗਾਂਧੀ ਤਾਂ ਬਹੁਤ ਹੀ ਅਮੀਰ ਆਦਮੀ ਸੀ, ਜਿਸ ਦੀ ਬੱਕਰੀ ਹੀ ਇੰਨਾ ਕਾਜੂ ਬਦਾਮ ਖਾਂਦੀ ਸੀ, ਤਾਂ ਫਿਰ ਗਾਂਧੀ ਦਾ ਜੋ ਰਹਿਣ ਸਹਿਣ ਹੋਊ ਉਹ ਕਿਵੇਂ ਸਸਤਾ ਹੋ ਸਕਦਾ, ਉਹ ਕਿਵੇਂ ਆਪਣਾ ਜੋ ਜੀਵਨ ਆ ਉਹ ਸਾਦਾ ਬਤੀਤ ਤੇ ਗਰੀਬ ਪਰਿਵਾਰ ਨਾਲ ਬਤੀਤ ਕਰ ਸਕਦਾ।